ਵੀ ਛੱਤ ਚੁੰਦੀ ਆ ਉੱਪਰ ਤੇ।
ਖਾਣ ਨੂੰ ਕੁਝ ਹੈ ਵੀ ਨਹੀਂ, ਸਾਡੇ ਦਿਹਾੜੀ ਵਾਲੇ ਹੀ ਘਰ ਬੈਠੇ ਆ, ਖਾਵਣਗੇ ਕੀ?
ਤੁਸੀਂ ਸਾਰੇ ਦੇਖ ਰਹੇ ਹੋ BULLAND TV ਤੇ ਮੈਂ ਪ੍ਰਤਿਭਾ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ। ਅਸੀਂ ਮੌਜੂਦ ਹਾਂ ਪਿੰਡ- ਚਮਾਰੂ ਦੇ ਵਿੱਚ, ਜੋ ਕਿ ਹੜ੍ਹ ਦੇ ਪਾਣੀ ਦੀ ਮਾਰ ਹੇਠ ਆ ਚੁੱਕਾ ਹੈ। ਇੱਥੇ ਬਹੁਤ ਪਾਣੀ ਸੀਗਾ, ਜੋ ਕਿ ਹੁਣ ਥੋੜਾ ਪਾਣੀ ਦਾ ਪੱਧਰ ਘਟ ਗਿਆ ਹੈ, ਪਰ ਸੜਕ ਤੋਂ ਘਟਿਆ ਹੈ, ਪਰ ਖੇਤਾਂ ਵਿੱਚ ਹਲੇ ਵੀ ਪਾਣੀ ਉਸੇ ਲੋਟ ਵਗ ਰਿਹਾ ਹੈ। ਤੁਸੀਂ ਸਾਰੇ ਦੇਖ ਸਕਦੇ ਹੋ ਕਿ ਇੱਥੇ ਦੀ ਲੋਕਾਂ ਦੀ ਫਸਲਾਂ ਕਿਸ ਲੋਟ ਖਰਾਬ ਹੋ ਗਈਆਂ ਨੇ। ਫਸਲਾਂ ਦੇ ਵਿੱਚ ਹਲੇ ਵੀ ਪਾਣੀ ਹੈ ਤੇ ਹਜੇ ਵੀ ਇਹ ਪਿੰਡ ਚਾਰੋਂ ਪਾਸੋਂ ਪਾਣੀ ਨਾਲ ਘਿਰਿਆ ਹੋਇਆ ਹੈ। ਕਹਿ ਸਕਦੇ ਹਾਂ ਕਿ ਪਿੰਡ ਦੇ ਵਿੱਚ ਹਲੇ ਪਾਣੀ ਨਹੀਂ ਹੈ, ਪਰ ਪਿੰਡ ਦੇ ਜੋ ਆਉਣ ਦੇ ਰਸਤੇ ਨੇ ਜਾਂ ਜੋ ਬਾਹਰ ਜਾਣ ਦੇ ਰਸਤੇ ਨੇ, ਉਹਨਾਂ ਤੇ ਹੱਲੇ ਵੀ ਪਾਣੀ ਮੌਜੂਦ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਕੰਧਾਂ ਤੇ ਹਲੇ ਵੀ ਸਲਾਬ ਹੈ ਤੇ ਇਹ ਚਾਰ ਚਾਰ ਫੁੱਟ ਤੱਕ ਇਹ ਬੱਸ ਸਟੈਂਡ ਹੈ, ਇੱਥੇ ਚਾਰ ਚਾਰ ਫੁੱਟ ਤੱਕ ਜੋ ਪਾਣੀ ਸੀਗਾ ਤੇ ਇਹਨਾਂ ਦਾ ਕਹਿਣਾ ਹੈ ਕਿ ਇਹ ਪਾਣੀ ਹਲੇ ਕੱਲ੍ਹ ਹੀ ਉਤਰਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਅੰਦਰ ਵੀ ਪਾਣੀ ਸੀ ਔਰ ਹਲੇ ਵੀ ਇਹ ਪਾਣੀ ਥੋੜਾ ਥੋੜਾ ਸੁੱਕਿਆ ਹੈ ਤੇ ਹਲੇ ਵੀ ਇਸ 'ਚ ਸਲਾਬ ਜੋ ਹੈ ਹੈ ਖੜੀ ਹੈ ਤੇ ਉਧਰੋਂ ਪਾਣੀ ਹੋਰ ਆਂਦਾ ਦਿਖ ਰਿਹਾ ਹੈ ਤੇ ਜਿਸ ਕਰਕੇ ਇਹ ਹਲੇ ਵੀ ਇੱਥੋਂ ਜੋ ਪਾਣੀ ਦਾ ਖਤਰਾ ਹੈ ਉਹ ਪੂਰੀ ਤਰ੍ਹਾਂ ਨਹੀਂ ਟਲਿਆ। ਤਾਂ ਆਓ ਇੱਥੇ ਦੇ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਮਾਨੂੰ ਪਾਣੀ ਕਰਕੇ ਤੰਗੀ, ਇੱਕ ਦੋ ਹਰੇ ਚਾਰੇ ਕੀ ਡੰਗਰ ਵੱਛੇ, ਥੋੜਾ ਜਿਹਾ ਪਾਣੀ ਦਿੱਕਤ ਲੋਕਾਂ ਨੂੰ ਹੱਲਾ ਚੱਲੀ ਹੋ ਗਈ ਜੀ ਵੀ ਪਾਣੀ ਦੇ ਡਰ ਕੇ ਮਾਰੇ ਬੰਦੇ ਉਹ ਸਮਾਨ ਉਧਰ ਆਧਰ ਕਰਨਾ ਪੜਿਆ ਜੀ। ਥੋੜਾ ਜਿਹਾ ਚਾਰ ਕੁ ਫੁੱਟ ਪਾਣੀ ਬਾਹਰਲੀ ਸਾਈਡ 'ਚ ਪੜ ਗਿਆ। ਆਪਣਾ ਬਚਾਅ ਕਰਨ ਲਈ ਲੋਕਾਂ ਨੇ ਬੰਨ ਲਾਏ। ਫਿਰ ਵੀ ਕੁਛ ਹੋ ਰਿਹਾ ਪਿੰਡ ਵਿੱਚ ਥੋੜਾ ਥੋੜਾ ਪਾਣੀ ਵੜ ਗਿਆ। ਇਸ ਕਰਕੇ ਹਾਂ, ਸਾਰੀ ਫਸਲ ਦੇ ਉੱਪਰ ਤਿੰਨ ਫੁੱਟ ਪਾਣੀ ਦਾ ਜੀ ਉੱਪਰ ਫਸਲ ਦੇ ਉੱਪਰ
ਤੁਹਾਡੀ ਫਸਲਾਂ ਵੀ ਤਬਾਹ ਹੋ ਗਈਆਂ?
यो देखा इतना पानी।
ਇਹ ਸਾਰਾ ਸਾਰਾ ਪਾਣੀ ਪਾਣੀ ਨਜ਼ਰ ਆਉਂਦਾ ਸੀ। ਇਸ ਕਰਕੇ ਬਾਕੀ ਤੋਂ ਜੋ ਮਾੜਾ ਮੋਟਾ ਹੋਆ ਡੰਗਰ ਬੱਚੇ ਤੋਂ ਉਹਨਾਂ ਸੁੱਖ ਸ਼ਾਂਤੀ ਹੈ ਜੀ।
ਫਸਲਾਂ ਦੇ ਵੀ ਹੋ ਰਹੀ ਹੈ, ਦੇਖ ਲੈ ਕਿਆ ਹਾਲ ਹੈ।
ਬਾਕੀ ਬਾਕੀ ਕੁਦਰਤ ਕੀ ਦੇਣ ਹੈ ਜੀ, ਜੋ ਕੁਦਰਤ ਕੇ ਮੂਹਰਾ ਕਰ ਸਕਦਾ, ਹੋਰ ਕੁਛ ਨਹੀਂ ਕਰ ਸਕਦੇ, ਉਹ ਤਾਂ ਮਹਾਰਾਜ ਕੀ ਮਰਜ਼ੀ ਹੈ ਜੀ।
ਤੁਸੀਂ ਸਰਕਾਰ ਤੋਂ ਕੀ ਮੰਗ ਕਰੋਗੇ?
ਸਰਕਾਰ ਤੋਂ ਅਸੀਂ ਉਹ ਮੰਗ ਕੀ ਕਰਾਂਗੇ ਜੀ, ਸਾਨੂੰ ਬੈਠਣੇ ਵਾਸਤੇ ਮਾੜਾ ਮੋਟਾ ਸ- ਆਪ ਸਮਾ ਰਾਸ਼ਨ ਰੂਸ਼ਨ ਬਸ ਹੀ।
ਫਸਲਾਂ ਦਾ ਮੁਆਵਜ਼ਾ ਵੀ ਮਿਲਿਆ, ਗਰੀਬਾਂ ਦਾ ਵੀ ਮਦਦ ਮਿਲਿਆ ਮਾੜੀ ਮੋਟੀ ਹੈ।
ਗਰੀਬਾਂ ਦਾ ਜੋ ਮਕਾਨ ਮਾ ਪਾਣੀ ਵੜ ਗਿਆ ਜੀ, ਉਸਕੀ ਰਿਪੇਅਰ ਵਾਸਤੇ ਪੈਸੇ ਪੂਸੇ, ਮਕਾਨ ਗਿਰ ਗਿਆ ਉਸੇ ਬਸ ਪੈਸੇ ਚਾਹੀਦੇ ਜੀ, ਬਸ ਹੋਰ ਕੀ।
ਜੋ ਹੈ ਇਹ ਫਸਲ ਦਾ ਲਾਭ ਹੈ। ਕਿਆ ਮਿਹਨਤੀ ਆਦਮੀ ਹੋ ਤੇ ਜ਼ਿਮੀਂਦਾਰ
ਹਾਂ, ਬਸ ਹੋਰ ਕੀ।
होगा। सरकार इब मानो कोई दे रही है कुछ है, इस करके बेनती है हमारी। इब घर में जेड़ी तेड़ा की वो तो अलग बात है, इब करें क्या है, घर में पानी तो नहीं बढ़िया है, जिया का नुकसान नहीं, पर तेड़ा तो बहुत पैगी है। इस करके कहा हम तो ई भाई हरा चारा नहीं डंगरा में जमी है, मिट्टी खा रहे डंगर। इब जाका बरसीन मिलनी, कद बरसीन बोई कद होई, सब जिमींदारां का जो हाल है, गरीबां का भी जो ही हाल है, इस करके बात है जी।
ਹੂੰ।
ਜ਼ਿਮੀਂਦਾਰਾਂ ਦੀ ਜ਼ਿਆਦਾ ਫਸਲ ਜ਼ਿਆਦਾ ਤਬਾਹ ਹੋ ਗਈ।
हाँ, जिमींदारां की फसल तो जी ही है जो।
ਇਹ ਸਾਰੀ ਫਸਲ ਜੀ ਪੂਰੀ ਸਿਰੇ ਪਰ ਲੱਗੀ ਵੀ ਹੈ ਜੀ, ਸਾਰੀ ਜੀਰੀ ਤਬਾਹ ਹੋ ਗਈ ਵੈਸੇ ਵੈਸੇ।
हाँ
ਜ਼ੀਰੋ ਪਰਸੈਂਟ ਹੈ।
ਹਾਂ,
हाँ
ਸਾਡੇ ਦੋ ਸਾਲ ਹੋ ਗਏ ਬੰਦਾ ਟੁੱਟਿਆ ਹੋਇਆ, ਅੱਜ ਤੱਕ ਬੰਦਾ ਨਹੀਂ ਲਾਇਆ ਸਰਕਾਰ ਦੀ ਨਾਕਾਮੀਆਂ ਕਰਕੇ।
ਹਾਂਜੀ।
ਦੋ ਬੰਦੇ ਹੋਰ ਟੁੱਟੇ, ਸਾਰਾ ਪਾਣੀ ਇੱਥੇ ਨੂੰ ਹੋ ਜਾਂਦਾ। ਬੜਾ ਪਾਣੀ ਦਾ ਪਰ ਨੁਕਸਾਨ ਬਹੁਤ ਹੋ ਗਿਆ ਜੀ, ਬਹੁਤ ਨੁਕਸਾਨ।
ਹਰ ਸਾਲ ਆਉਂਦਾ ਸਰ ਪਾਣੀ?
ਹਰ ਸਾਲ ਆਉਂਦਾ, ਪਿੱਛੇ ਸਾਲ ਨਹੀਂ ਆਇਆ, ਦੋ ਹਜ਼ਾਰ ਤੇਈ 'ਚ ਇਸ ਤੋਂ ਵੀ ਜ਼ਿਆਦਾ ਪਾਣੀ ਸੀ।
हाँ, इससे भी ज्यादा था।
ਇੱਕ ਵੀ ਮੁਆਵਜ਼ਾ ਨਹੀਂ ਦਿਆ ਸਰਕਾਰ ਨੇ, ਕੁਝ ਵੀ ਨਹੀਂ ਦਿੱਤਾ ਜੀ।
ਕੁਛ ਵੀ ਨਹੀਂ ਦਿੱਤਾ?
ना मकाना का दिया ना कुछ, ना मकाना का दिया।
ਇਹ ਤਾਂ ਪਹਿਲੀ ਵਾਰ ਮੀਡੀਆ ਵਾਲੇ ਆਏ ਜੀ ਵੈਸੇ ਇਸ ਪਿੰਡ 'ਚ, ਸ- ਪਹਿਲੇ ਇੱਕ ਨੰਬਰ ਤੇ ਹੈ ਜੀ ਵੈਸੇ, ਹੋਰ ਕੋਈ ਨਹੀਂ ਕਦੀ ਆਇਆ ਜੀ।
इसलिए देहेंगे देहेंगे, कोई पूछता नहीं।
ਜਿਤਨਾ ਆਈ ਕੇ ਗੌ- ਪਿੰਡਾਂ 'ਚ ਗੌਰ ਹੋ ਰਹੀ ਨਾ, ਕਦੀ ਨਹੀਂ ਆਇਆ, ਸਰਕਾਰ ਨੇ ਕਦੀ ਗੌਰ ਨਹੀਂ ਕਰੀ ਜੀ।
ਜਿਹੜੇ ਪਿੰਡਾਂ ਮੇ ਰਾਸ਼ਨ ਆ ਰਿਹਾ ਉਹ ਦੇ ਰਹੇ, ਕੋਈ ਸਰਕਾਰ ਕੋਈ ਨਹੀਂ ਪੁੱਛ ਰਹੀ। ਕੋਈ ਸੇ ਗਾਉਂ ਮਾ ਛੋਟੀ ਕਾਮੀ ਮਾ ਲਾ ਲੈ, ਕਾਲੇ ਗਾਉਂ ਮਾ ਲਾ ਲੈ, ਉੱਪਰ ਲਾ ਲੈ, ਸਰਕਾਰ ਨਹੀਂ ਹਲੀ ਦੇ ਰਹੀ ਕੁਛ।
ਦਸ ਪੰਦਰਾਂ ਪਿੰਡ ਹੈ ਜੀ ਲਗਭਗ ਲੱਗਦੇ ਲੱਗਦੇ
ਹਾਂ, ਗਾਉਂ ਮਾ ਦੇ ਫੰਡ ਆ ਰਿਹਾ ਇਕੱਠਾ ਹੋ ਕੇ, ਚਾਰਾ ਆ ਰਿਹਾ ਡੰਗਰਾਂ ਜੋਗਾ, ਰਾਸ਼ਨ ਆ ਰਿਹਾ, ਉਹ ਦੇ ਰਹੇ ਆ।
ਆਪ ਮਦਦ ਕਰ ਰਹੀ ਜੀ ਆਪਸ ਵਿੱਚ।
ਅਰੇ ਹਾਂ, ਸਰਕਾਰ ਦੇ ਕੋਈ ਮਦਦ ਨਹੀਂ ਹੈ,
ਸਰਕਾਰ ਤੋਂ ਕੋਈ ਮਦਦ ਨਹੀਂ ਹੈਗੀ। ਇਹ ਸਾਰੀ ਆਪਣੀ ਜਿਹਦੀ
ਤੇ ਕੋਈ ਫਾਊਂਡੇਸ਼ਨ ਵਾਲੇ?
ਆਮ ਪਬਲਿਕ ਦੇ ਰਹੀ ਜੀ।
ਫਾਊਂਡੇਸ਼ਨ ਵਾਲੇ ਆ, ਉਹ ਸਾਰੇ ਆ ਰਹੇ ਪਿੰਡਾਂ ਚੋਂ ਜੋ ਵੀ ਆ ਰਹੇ ਨੇ, ਸਰਕਾਰ ਵੱਲੋਂ ਕੋਈ ਨਹੀਂ ਹੈਗਾ।
ਅੱਛਾ ਜੀ।
ਇੱਥੇ ਆ ਜਾਂਦੇ ਨੇ, ਉਹਨਾਂ ਦੀ ਟਰਾਲੀਆਂ 'ਤੇ ਚੜ੍ਹ ਕੇ ਆਪ ਵੰਡ ਕੇ ਚਲੇ ਜਾਂਦੇ ਨੇ।
ਅੱਛਾ ਜੀ।
ਹਾਂਜੀ, ਸਰਕਾਰ ਵੱਲੋਂ ਕੁਝ ਨਹੀਂ ਹੈਗਾ ਜੀ, ਨਿਕੰਮੀ ਸਰਕਾਰ ਹੈ।
ਸਰਕਾਰ ਨਹੀਂ ਪੁੱਛ ਰਹੀ ਜੀ, ਸਰਕਾਰ तो जमी नहीं पूछ रही ना पिछले साल पूछा। हाँ, घर लिख ले गए, देना कुछ नहीं। हम कहा लिया, मेरा भी लिख लिया, मन्नू ही मिलेगा, मिला तो कुछ नहीं।
ਜਿਤਨੀ ਫਸਲ ਖੜੀ ਹੈ ਜੀ, ਇਹ ਤਾਂ ਬੇਕਾਰ ਹੋ ਗਈ ਜੀ ਵੈਸੇ, ਨਹੀਂ ਸਮਝ ਲਿਓ ਜੀ।
हाँ, ये कितना खर्चा होया इस पर, लवाई भी गई, रे भी पाया, दवाइयाँ ही पाई, सारी मेहनत। ये भी देख लो, सवेरा निगाह मार लियो, हम भी इसी गल जुड़े बे क्या हमारे पर नहीं जमीन है, हम भी हमारा भी जो ही अधिकार है, हैं, इस करका जी।
ਸਾਰੇ
जब जिमींदार मर गया, हम पहला मर गए उत्ते ਕੱਖ ਕੰਡਾ ਮਾਰਾ ਗਿਆ ਹੈ, ਦਾਣਾ ਫੱਕਾ ਮਾਨੂੰ ਕਿੱਥੇ ਦੇ ਮਿਲੇਗਾ?
ਹਾਂਜੀ।
ਤੇ ਜੇ ਨਹੀਂ ਮਾਨੂੰ ਮਿਲੇਗਾ, ਮੁੱਲ ਨੂੰ ਤਾਂ ਮਿਲੇਗਾ। ਚੁੱਕਾ ਲਿਆਵਾਂਗੇ ਬੱਲਾਂ, ਇਹ ਬੱਲਾਂ ਕਿੱਥੇ ਦੇ ਲਿਆਵਾਂਗੇ?
ਯਾਰ ਧਰਤੀ ਪਰ ਚੱਲ ਆਏਗਾ।
ਇਹ ਸਾਡੇ ਸਾਬਕਾ ਸਰਪੰਚ ਆ ਪਿੱਛੇ ਜੋ ਪੰਜ ਸਾਲ ਕਰਕੇ ਗਏ ਨੇ ਸਰਪੰਚੀ, ਉਹ ਹਾਂਜੀ।
ਅੱਛਾ ਜੀ।
ਜਿੱਥੇ ਆਪਾਂ ਹੁਣ ਖੜੇ ਆ, ਇੱਥੇ ਵੀ ਕੁਝ ਦੇਰ ਪਹਿਲਾਂ ਘੱਗਰ ਸੀਗੇ, ਕਈ ਸਾਲ ਪਹਿਲਾਂ। ਤੇ ਜਿਹੜਾ ਇਹ ਚਾਰ ਚੁਫੇਰੇ ਵਾਲਾ ਇਲਾਕਾ, ਜਿਹੜਾ ਗਰੀਬ ਤਬਕਾ, ਇਹ ਝੁੰਗੀਆਂ ਪਾ ਕੇ ਰਹਿੰਦੇ ਸੀ ਘੱਗਰ ਦੀ ਵਜ੍ਹਾ ਕਾਰਨ, ਕਿਉਂਕਿ ਇੱਕ ਟਿਕਾਣਾ ਤਾਂ ਹੈ ਨਹੀਂ ਸੀ। ਫਿਰ ਹੌਲੀ ਹੌਲੀ ਕਰਦੇ ਕਰਦੇ ਪਾਣੀ ਦਾ ਘਟਨਾ ਜਿਵੇਂ ਪਾਣੀ ਦੀ ਕਮੀ ਹੁੰਦੀ ਰਹੀ, ਇੱਕ ਪੱਕੀ ਘੱਗਰ ਹੋ ਗਈ, ਸਿੰਚਾਈ ਦੇ ਸਾਧਨ ਘਟਣ ਕਰਕੇ ਉਸ ਪਾਣੀ ਨੂੰ ਅਸੀਂ ਯੂਜ਼ ਕਰਨ ਲੱਗੇ। ਹੁਣ ਜਿਹੜੀ ਅੱਜ ਦੀ ਸਮੱਸਿਆ, ਪਿਛਲੇ ਪੱਚੀ ਤੀਹ ਸਾਲ ਤੋਂ ਸ- ਜਿਹੜੀ ਵੀ ਸਰਕਾਰ ਆਈ ਹੈ, ਇਹ ਸਾਰੇ ਹਲਕੇ ਦੇ ਲੋਕ ਅਸੀਂ ਉਹਨਾਂ ਕੋਲ ਰੋ ਰਹੇ ਹਾਂ ਕਿ ਘੱਗਰ ਦੀ ਕੋਈ ਪੱਕਾ ਹੱਲ ਕਰੋ। ਇਹਦਾ ਕੋਈ ਹੱਲ ਨਹੀਂ ਕਰਦਾ। ਘੱਗਰ ਦਾ ਪਾਣੀ ਆਉਂਦਾ, ਹੜ੍ਹ ਆਉਂਦਾ, ਹੜ੍ਹ 'ਚ ਅਸੀਂ ਡੁੱਬਦੇ ਹਾਂ। ਬਸ ਸਮਾਜ ਸੇਵੀ ਸੰਸਥਾਵਾਂ ਆਉਂਦੀਆਂ, ਰਾਸ਼ਨ ਦੇ ਕੇ ਜਾਂਦੀਆਂ, ਬਹੁਤ ਹੈਲਪ ਹੁੰਦੀ ਹੈ ਤੇ ਪ੍ਰਸ਼ਾਸਨ ਆਉਂਦਾ, ਪ੍ਰਸ਼ਾਸਨ ਵੀ ਹੈਲਪ ਕਰਦਾ, ਉਸ ਤੋਂ ਬਾਅਦ ਮੁਆਵਜ਼ਾ ਦਿੰਦੇ ਆ। ਅਗਲੇ ਸਾਲ ਫਿਰ ਇਹੀ ਕੰਮ ਹੋ ਜਾਂਦਾ, ਜਦੋਂ ਕਿ ਬਹੁਤ ਕੋਈ ਇਹ ਰੋਕਟ ਸਾਇੰਸ ਨਹੀਂ ਹੈ ਕਿ ਘੱਗਰ ਦਾ ਹੱਲ ਨਾ ਹੋ ਸਕੇ, ਬੜੇ ਵਧੀਆ ਤਰੀਕੇ ਨਾਲ ਹੋ ਸਕਦਾ ਜੇ ਉੱਪਰ ਬੈਠੇ ਹੋਏ ਅਧਿਕਾਰੀ ਤੇ ਰਾਜਨੀਤਿਕ ਲੋਕ ਇਹਦੇ ਬਾਰੇ ਸੋਚਣ।
ਹਾਂਜੀ।
ਤੇ ਅਜੇ ਕੱਲ੍ਹ ਹੀ ਪਾਣੀ ਉਤਰਿਆ, ਜੋ ਇੱਕ ਸਿਸਟਮ ਹੈ, ਗਰਦਾਵਰੀਆਂ ਹੋਣਗੀਆਂ, ਗਰਦਾਵਰੀਆਂ ਹੋਣ ਤੋਂ ਬਾਅਦ ਜਾਇਜ਼ਾ ਲਿਆ ਜਾਏਗਾ ਕਿੰਨੇ ਪਰਸੈਂਟ ਨੁਕਸਾਨ ਹੈ, ਫਿਰ ਉਸ ਤੋਂ ਬਾਅਦ ਮੁਆਵਜ਼ਾ ਮਿਲੇਗਾ।
ਅੱਛਾ ਜੀ।
ਇੱਕ ਇੱਕ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਇੱਕ ਹੋਰ ਨਵਾਂ ਸਿਸਟਮ ਚੱਲ ਗਿਆ। ਪਹਿਲਾਂ ਜਦੋਂ ਜ਼ਿਆਦਾ ਮੀਂਹ ਪੈਂਦੇ ਸੀ ਜਾਂ ਹੜ੍ਹ ਆਉਂਦੇ ਸੀ, ਜੇ ਕਿਸੇ ਦੀ ਇੱਕ ਕੰਧ ਵੀ ਡਿੱਗ ਜਾਂਦੀ ਸੀ ਨਾ, ਉਹਦਾ ਵੀ ਮੁਆਵਜ਼ਾ ਮਿਲਦਾ ਸੀ, ਚਾਹੇ ਸੌ ਪੰਜਾਹ ਰੁਪਏ ਜੋ ਵੀ ਉਹ ਸਰਕਾਰ ਮਿਣਤੀ ਕਰਦੇ ਸੀ। ਅੱਜ ਕੱਲ੍ਹ ਫਸਲਾਂ ਦਾ ਮੁਆਵਜ਼ਾ ਤਾਂ ਹੈ ਮਾੜਾ ਮੋਟਾ, ਘਰ ਗਿਰੇ ਪਏ ਆ ਲੋਕਾਂ ਦੇ, ਕੋਈ ਮੁਆਵਜ਼ਾ ਨਹੀਂ ਦਿੰਦਾ। ਪਿਛਲੇ ਦੋ ਹਜ਼ਾਰ ਤੇਈ 'ਚ ਹੜ੍ਹ ਆਇਆ ਬਹੁਤ ਬੁਰੇ ਤਰੀਕੇ ਨਾਲ, ਜਿਹੜਾ ਹੜ੍ਹ ਆਉਣ ਤੋਂ ਪੰਦਰਾਂ ਦਿਨਾਂ ਬਾਅਦ ਉਹ ਕੰਧਾਂ ਤਿੜੀਆਂ ਲੋਕਾਂ ਦੀਆਂ, ਪਤਾ ਵੀ ਨਹੀਂ ਲੱਗਿਆ ਵੀ ਥੱਲੇ ਥੱਲੇ ਦੀ ਪਾਣੀ ਨਿਕਲ ਗਿਆ। ਉਹਨਾਂ ਨੂੰ ਕੋਈ ਕੁਛ ਵੀ ਨਹੀਂ, ਇੱਕ ਰੁਪਈਆ ਨਹੀਂ ਮਿਲਿਆ। ਮੇਰੀ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਹੈ ਕਿ ਜਿਵੇਂ ਪਹਿਲਾਂ ਹੁੰਦਾ ਸੀ ਪੰਦਰਾਂ ਵੀਹ ਸਾਲ ਪਹਿਲਾਂ, ਘਰਾਂ ਦੀ ਗਰਦੌਰੀ ਵੀ ਕੀਤੀ ਜਾਵੇ, ਦੇਖਿਆ ਜਾਵੇ ਜਿਨ੍ਹਾਂ ਲੋਕਾਂ ਦੇ ਘਰਾਂ 'ਚ ਪਾਣੀ ਵੜਿਆ, ਤਰੇੜਾਂ ਆਈਆਂ, ਗਰੀਬ ਲੋਕਾਂ ਦੇ ਛੋਟੇ ਛੋਟੇ ਘਰ ਹੈ, ਵੀ ਉਹਨਾਂ ਦਾ ਵੀ ਜੋ ਬਣਦਾ ਉਹਦਾ ਮੁਆਵਜ਼ਾ ਦਿੱਤਾ ਜਾਵੇ।
ਸਰ, ਆ ਜਿਹੜਾ ਪਾਣੀ ਆ ਰਿਹਾ, ਇਹ ਫਿਰ ਤੋਂ ਦੁਬਾਰਾ ਆ ਰਿਹਾ?
ਇਹ ਕੱਲ ਜੀ ਸ਼ਾਮ ਨੂੰ ਛੱਡਿਆ ਸੀ ਪਾਣੀ ਉਹਨਾਂ ਨੇ ਤੇ ਸਵੇਰੇ ਪੰਜ ਵਜੇ ਪਾਣੀ ਸਾਡੇ ਆਉਣ ਲੱਗਿਆ ਜੀ।
ਹਾਂਜੀ ਹਾਂ।
ਹੁਣ ਤਾਂ ਚਲੋ ਉਤਰ ਗਿਆ, ਹੁਣ ਫਸਲਾਂ ਦਾ ਨੁਕਸਾਨ ਹੈ ਜੀ, ਪਿੰਡ 'ਚ ਨਹੀਂ, ਫਸਲਾਂ ਦਾ ਨੁਕਸਾਨ ਹੈ।
ਅੱਛਾ ਜੀ।
ਇਹ ਹੁਣ ਹਫ਼ਤਾ ਨਹੀਂ ਉਤਰਨਾ ਜੀ ਪਾਣੀ।
ਹਮ,
ਜੇ ਹ- ਪਾਣੀ ਉਤਰ ਗਿਆ, ਹਵਾ ਜਾਂ ਹਨੇਰੀ ਆ ਗਈ ਤਾਂ ਫਸਲਾਂ ਸਾਰੀ ਗਿਰ ਜਾਏਗੀ।
ਗੁਰਮੀਤ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ, ਅ, ਬਲਾਕ ਘਨੌਰ ਸਕੱਤਰ ਜੀ।
ਅੱਛਾ ਜੀ।
ਨੁਕਸਾਨ ਤਾਂ ਜੀ ਦੇਖੋ, ਸਾਨੂੰ ਤੁਸੀਂ ਪਹਿਲਾਂ ਵੀ ਮਤਲਬ ਹੋਰ ਦੇਖਿਆ ਜੀ, ਪੰਜਾਹ ਸਾਲਾਂ ਤੋਂ ਹੁੰਦਾ ਆ ਰਿਹਾ ਅਤੇ ਸਾਡੇ ਬਜ਼ੁਰਗ ਵੀ ਇਸੇ ਤਰ੍ਹਾਂ ਦੇਖਦੇ ਚਲੇ ਗਏ। ਜਿਹੜਾ ਇਹ ਘੱਗਰ ਹੈ ਜੀ, ਇਹ ਘੱਗਰ ਦਾ ਕੋਈ ਅੱਜ ਤੱਕ ਪੱਕਾ ਹੱਲ ਨਹੀਂ ਹੋਇਆ। ਇਹ ਘੱਗਰ 'ਤੇ ਸਿਆਸਤ ਜ਼ਰੂਰ ਹੁੰਦੀ ਹੈ ਸਾਡੇ ਇਲਾਕੇ ਦੇ ਵਿੱਚ। ਹਰ ਮਤਲਬ ਜਦੋਂ ਵੀ ਕੋਈ ਐਮ ਐਲ ਏ ਬਣਦਾ, ਉਹ ਘੱਗਰ ਦੇ ਥਰੂ ਹੀ ਬਣਦਾ। ਹਾਂ, ਘੱਗਰ ਦੇ ਨਾਂ 'ਤੇ ਵੋਟਾਂ ਮੰਗੀ ਜਾਂਦੀਆਂ ਨੇ। ਇਸੇ ਦੇ ਇਸੇ ਨੂੰ ਕਹਿ ਕੇ ਵੀ ਹਾਂ, ਤੁਹਾਡੇ ਘੱਗਰ ਦੇ ਵਾਲ ਕੱਢ ਦਾਂਗੇ, ਸਿੱਧੇ ਕਰ ਦਾਂਗੇ, ਅੱਗੇ ਤੋਂ ਕੋਈ ਮਾਰ ਨਹੀਂ ਆਉਣੀ। ਇਸ ਕਰਕੇ ਇੱਥੇ ਸਿਆਸਤ ਬੜੀ ਤਕੜੀ ਸਿਆਸਤ ਹੁੰਦੀ ਹੈ। ਇਸ ਦੇ ਨਾਂ 'ਤੇ ਵੋਟਾਂ ਮੰਗ ਕੇ ਅਤੇ ਲੋਕਾਂ ਨੂੰ ਇੱਕ ਤਰ੍ਹਾਂ ਦਾ ਗੁੰਮਰਾਹ ਕੀਤਾ ਜਾਂਦਾ। ਇਹਨਾਂ ਤੋਂ ਭੋਲੇ ਭਾਲੇ ਲੋਕਾਂ ਤੋਂ ਵੋਟਾਂ ਲਈ ਜਾਂਦੀਆਂ ਅਤੇ ਯਾਨੀ ਕਿ ਮਤਲਬ ਸਿਆਸਤ ਬੜੀ ਤਕੜੀ ਹੁੰਦੀ ਹੈ ਇਸ ਘੱਗਰ ਦੇ ਨਾਂ 'ਤੇ। ਅਤੇ ਸਾਨੂੰ ਮਾਰ ਵੀ ਇਹਨੂੰ ਸਾਨੂੰ ਸਾਡੇ ਤਿੰਨ ਚਾਰ ਪੰਜ ਪਿੰਡਾਂ ਨੂੰ ਇਹਦੀ ਮਾਰ ਹੈ। ਜੇ ਤੁਸੀਂ ਦੇਖਿਆ ਹੋਣਾ ਘੱਗਰ 'ਤੇ, ਕਦੀ ਜਾ ਕੇ ਦੇਖਿਓ ਤੁਸੀਂ, ਉਹ ਦੂਜੇ ਪਾਸੇ ਦੂਜੇ ਪਾਸੇ ਇੱਕ ਪੱਕਾ ਬੰਦਾ ਲੱਗਿਆ ਹੋਇਆ, ਜਦ ਕਿ ਜੱਦੀ ਪੁਰਾਣਾ ਲੱਗਿਆ ਹੋਇਆ। ਮੈਮ, ਇੱਕ ਗੱਲ ਤੁਸੀਂ ਦੱਸਿਓ ਜੀ ਵੀ ਇੱਕ ਪਾਸੇ ਤਾਂ ਪੱਕਾ ਬੰਦਾ ਲੱਗਿਆ ਹੋਇਆ, ਇੱਕ ਪਾਸੇ ਕੁਝ ਵੀ ਨਹੀਂ। ਕੀ ਗੱਲ, ਅਸੀਂ ਮਾਰ ਨੂੰ ਰੱਖੇ ਆ ਉੱਥੇ?
ਸਾਡੇ ਲਈ ਬੰਦ ਆ, ਸਾਡੇ ਲਈ ਬੰਦ ਬਣਾਇਆ, ਉਹਨਾਂ ਲਈ ਬੰਦ ਬਣਾਇਆ ਦੂਜੇ ਸਾਡੇ ਸਾਈਡ, ਸਾਡੇ ਲਈ ਕੋਈ ਬੰਦ ਨਹੀਂ। ਜਾਂ ਤਾਂ ਫਿਰ ਦੋਨੇ ਪਾਸੇ ਹੀ ਬੰਦ ਹੋਵੇ ਜਾਂ ਫਿਰ ਕਿਤੇ ਵੀ ਨਾ ਹੋਵੇ। ਇਹ ਗੱਲ ਹੈ ਨਾ ਵੀ ਸਾ- ਅਸੀਂ ਤਾਂ ਮਾਰ ਹਰੇਕ ਸਾਲ ਦ- ਦ- ਸਾਨੂੰ ਹੋ ਗਏ ਪੰਜਾਹ ਸਾਲ ਦੇਖਦੇ ਨੂੰ, ਮੇਰੇ ਬਜ਼ੁਰਗਾਂ ਨੂੰ ਕਹਿੰਦੇ ਨੂੰ ਵੀ ਹਰੇਕ ਸਾਲ ਮਾਰ ਪੈਂਦੀ ਹੈ। ਸਾਡੇ ਤੁਸੀਂ ਦੇਖ ਲਓ, ਫਸਲਾਂ ਪੱਕੀਆਂ ਖੜੀ ਸੀ, ਹੁਣ ਅਸੀਂ ਮਿਹਨਤ ਕਰਕੇ ਪੂਰੀ ਇਹਦੇ 'ਚ ਸਪਰੇਅ ਰੇਹ ਵਗੈਰਾ ਪਾ ਕੇ ਸਾਰਾ ਤਿਆਰ ਕਰਤੀ ਸੀ, ਹੁਣ ਮਰ ਗਈਆਂ। ਹੁਣ ਅਸੀਂ ਕਿਹਨੂੰ ਫੜਾਂਗੇ ਜੀ? ਕਿਹਨੂੰ ਕਿ- ਕਿਤੋਂ ਮੁਆਵਜ਼ਾ ਮੰਗਾਂਗੇ? ਸਰਕਾਰ ਕਿਸ ਨੂੰ ਦੇ ਦੂਗੀ ਮੁਆਵਜ਼ਾ? ਨਹੀਂ ਦੇ ਸਕਦੀ। ਕਿਸ ਕਿਸ ਨੂੰ ਦੇ ਦੇਵੇ? ਐਡੇ ਪੂਰੇ ਪੰਜਾਬ 'ਚ ਹੜ੍ਹ ਆਏ ਹੈ, ਉਹ ਕਿਸ ਕਿਸ ਨੂੰ ਮੁਆਵਜ਼ਾ ਦੇਵੇ? ਉਹ ਨਹੀਂ ਜੀ ਕਿਸੇ ਨੂੰ ਦੇ ਸਕਦਾ। ਸਰਕਾਰ ਤੋਂ ਅਸੀਂ ਆਸ ਛੱਡਤੀ ਵੀ ਹੁਣ ਤਾਂ ਅਸੀਂ ਇਹ ਚਾਹੁੰਦੇ ਹਾਂ, ਅ, ਰੱਬ ਤੋਂ ਦੁਆ ਕਰਦੇ ਹਾਂ ਵੀ ਕੁਛ ਜੋ ਸਾਡੀ ਥੋੜ੍ਹੀ ਬਹੁਤੀ ਬਚ ਗਈ, ਚਲੋ ਅਸੀਂ ਮਾੜਾ ਮੋਟਾ ਕੁਛ ਨਾ ਕੁਛ ਜੇ ਸਾਡਾ ਖਰਚੇ ਜੋਗੀ ਵੀ ਨਿਕਲੇ ਤਾਂ ਬਹੁਤ ਹੈ ਜੀ। ਅਤੇ ਜਿਵੇਂ ਇਹ ਮਤਲਬ ਜਿੱਥੇ ਸਾਡੇ ਚੰਡੀਗੜ੍ਹ ਤੁਸੀਂ ਦੇਖਿਆ ਹੋਣਾ, ਚੰਡੀਗੜ੍ਹ ਇੱਕ ਸੁਖਨਾ ਲੇਕ ਬਣਾਈ ਹੋਈ ਹੈ, ਉਹ ਲੋਕਾਂ ਦੇ ਸੈਰ ਸਪਾਟੇ ਲਈ, ਘੁੰਮਣ ਲਈ ਬਣਾਈ ਹੁੰਦੀ ਹੈ, ਬਣਾਈ ਜਾਂਦੀ ਹੈ। ਉੱਥੇ ਲੋਕ ਘੁੰਮਦੇ ਆ, ਦੇਖਦੇ, ਤੁਸੀਂ ਦੇਖਿਆ ਹੋਣਾ ਕਿਸ਼ਤੀਆਂ 'ਚ ਜਾਂਦੇ ਆ, ਆਪਣਾ ਫਨ ਇੰਜੋਏ ਕਰਦੇ ਆ। ਅਤੇ ਸਾਡੇ ਲਈ ਉਹ ਇੱਕ ਇੱਕ ਬੰਬ ਹੈ। ਜਦੋਂ ਹੁਣ ਪਹਾੜੀ ਇਲਾਕੇ 'ਚ ਬਰਸਾਤ ਹੋਈ, ਉੱਥੇ ਬਾਰਿਸ਼ ਪਈ ਹੈ, ਉਹਨਾਂ ਨੇ ਉਹਦੇ ਫਲੱਡ ਗੇਟ ਚੱਕਤੇ। ਉਹਨਾਂ ਨੇ ਇਹ ਨਹੀਂ ਦੇਖਿਆ ਵੀ ਪਿੱਛੇ ਲੋਕਾਂ ਦੀ ਫਸਲਾਂ ਪੱਕੀਆਂ ਜਾਂ ਕੱਚੀਆਂ ਜਾਂ ਕੀ ਹੈ, ਕੀ ਵੀ ਹੋਵੇ, ਕਿੰਨਾ ਮਾਰ ਪਈ ਹੈ। ਪਰ ਸਾਡੇ ਇਲਾਕੇ ਨੂੰ ਉਹਦੀ ਇੰਨੀ ਮਾਰ ਹੈ, ਉਹਨਾਂ ਨੇ ਇਕੱਲਾ ਫਲੱਡ ਗੇਟ ਚੱਕਦੇ, ਉਹਨਾਂ ਦਾ ਪਾਣੀ ਜ਼ਿਆਦਾ ਹੋ ਗਿਆ, ਸਾਡੇ ਇੱਥੇ ਆ ਗਏ, ਉਹਨਾਂ ਨੇ ਘੱਗਰ ਤੋੜ ਗਏ, ਇੱਥੇ ਪਾਣੀ ਸਾਡੇ ਖੇਤਾਂ 'ਚ ਵੜ ਗਿਆ, ਸਾਡੀਆਂ ਫਸਲਾਂ ਮਾਰਤੀਆਂ। ਇਹ ਹੈ ਵੀ ਤੁਸੀਂ ਉਹਨਾਂ ਨੇ ਵੀ ਥੋੜ੍ਹਾ ਜਿਹਾ ਇੰਨਾ ਵੀ ਸਰਕਾਰ ਨੇ ਵੀ ਇਹ ਨਹੀਂ ਕਿਹਾ ਵੀ ਪਿ- ਨੀਚੇ ਵੀ ਦੇਖਣਾ ਜਾ ਕੇ। ਜਦੋਂ ਇਹਨਾਂ ਨੂੰ ਸਰਕਾਰ ਨੂੰ ਪਹਿਲਾਂ ਪਤਾ ਸੀਗਾ, ਪਹਿਲਾਂ ਵੀ ਪਤਾ ਸੀ ਵੀ ਫਲੱਡ ਆਉਂਦੇ ਆ, ਹਰ ਇੱਕ ਸਾਲ ਆਉਂਦੇ ਆ। ਮੈਡਮ, ਅਸੀਂ ਨਾ ਜਦੋਂ ਝੋਨਾ ਲਾਇਆ, ਅਸੀਂ ਇ- ਇੱਥੇ ਪਾਣੀ ਦੀ ਬੂੰਦ ਬੂੰਦ ਨੂੰ ਤਰਸੇ ਹਾਂ ਜੀ। ਸਾਡੇ ਬੋਰਾਂ ਚੋਂ, ਧਰਤੀ ਚੋਂ ਪਾਣੀ ਕੱਢ ਕੱਢ ਕੇ ਅਸੀਂ ਇਹ ਝੋਨਾ ਲਾਇਆ ਜੀ। ਉਦੋਂ ਕਿੱਥੇ ਗਿਆ ਸੀ ਇਹਨਾਂ ਦਾ ਪਾਣੀ? ਉਦੋਂ ਛੱਡ ਦਿੰਦੇ ਥੋੜ੍ਹਾ ਥੋੜ੍ਹਾ ਪਾਣੀ ਛੱਡ ਕੇ, ਉਦੋਂ ਸਾਨੂੰ ਸਾਨੂੰ ਪਾਣੀ ਪੂਰਾ ਹੁੰਦਾ, ਇੱਕ ਧਰਤੀ ਦਾ ਪਾਣੀ ਬਚਦਾ ਅਤੇ ਸਾਡਾ ਵੀ ਅ, ਕੋਈ ਨੁਕਸਾਨ ਨਾ ਹੁੰਦਾ। ਅਸੀਂ ਡੀਜ਼ਲ ਫੂਕਿਆ, ਡੀਜ਼ਲ ਫੂਕ ਫੂਕ ਕੇ ਝੋਨਾ ਲਾਇਆ, ਪਰ ਉਦੋਂ ਪਾਣੀ ਇਹਨਾਂ ਦਾ ਇਹਨਾਂ ਨੇ ਇਕੱਠਾ ਕਰੀ ਗਏ। ਹੁਣ ਵੀ ਕੀ ਕਰਦੇ ਆ, ਦੋ ਦਿਨ ਰੋਕਦੇ ਆ, ਅ, ਰੋਕ ਲੈਂਦੇ। ਹੁਣ ਰੁਕ ਗਿਆ, ਤੁਸੀਂ ਦੇਖ ਲਓ ਪਾਣੀ ਰੁਕ ਗਿਆ। ਤੁਸੀਂ ਦੋ ਦਿਨ ਬਾਅਦ ਦੇਖਿਓ ਫਿਰ ਆਊਗਾ, ਇਸ ਤਰ੍ਹਾਂ ਹੀ ਆ ਜਾਊਗਾ। ਕਿਉਂ ਆਊਗਾ? ਕਿਉਂਕਿ ਉਹ ਇਕੱਠੇ ਕਰ ਰਹੇ ਆ, ਇਕੱਠਾ ਕਰਕੇ ਫਿਰ ਛੱਡ ਦਿੰਦੇ ਆ ਇੱਥੇ। ਇਹ ਮਾਰ ਪੈਂਦੀ ਹੈ ਹਰ ਸਾਲ ਜ਼ਿਮੀਂਦਾਰ ਨੂੰ ਮਾਰ ਪੈਂਦੀ ਹੈ ਜੀ। ਪਿਛਲੇ ਵਾਰੀ ਵੀ ਸਾਨੂੰ ਪਈ ਸੀ, ਸਾਡੀਆਂ ਟੋਟਲੀ ਫਸਲਾਂ ਇੱਕਦਮ ਖਤਮ ਹੋ ਗਈ। ਅਸੀਂ ਲਾ ਕੇ ਹਟੇ ਸੀਗੇ ਅ, ਦੋ ਹਜ਼ਾਰ ਤੇਈ ਦੇ ਵਿੱਚ ਲਾ ਕੇ ਹਟੇ ਸੀ ਅਤੇ ਮਤਲਬ ਇੱਕ ਕੰਮ ਨਿਬੜ ਗਿਆ ਸੀਗਾ ਅਤੇ ਉਹ ਅ, ਮਤਲਬ ਆ ਦੁਬਾਰੇ ਫੇਰ ਫਲੱਡ ਆ ਗਿਆ। ਜਿੱਥੇ ਤੁਸੀਂ ਖੜ੍ਹੇ ਹੋ ਇੱਥੇ ਇੰਨਾ ਇੰਨਾ ਪਾਣੀ ਸੀਗਾ, ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਆ ਕੇ ਫਸਲਾਂ ਸਾਰੀ ਤਬਾਹ ਕਰ ਗਈਆਂ। ਅਸੀਂ ਦੁਬਾਰੇ ਅ, ਪਨੀਰੀ ਉੱਧਰ ਉੱਧਰ ਤੋਂ ਮੰਗ ਮੁੰਗ ਕੇ ਇਕੱਠੀ ਕਰਕੇ ਰਿਸ਼ਤੇਦਾਰਾਂ ਵਗੈਰਾ ਤੋਂ ਅਸੀਂ ਦੁਬਾਰੇ ਝੋਨਾ ਲਾਤਾ। ਚਲੋ ਸਾਡਾ ਝੋਨਾ ਹੋ ਗਿਆ। ਚਲੋ ਹੁਣ ਮੈਮ ਹੁਣ ਤੁਸੀਂ ਦੇਖ ਲਓ ਅਸੀਂ ਕਿੱਥੇ ਜਾਵਾਂਗੇ।
ਉਹ ਤਾਂ ਸਰ ਸੀਜ਼ਨ ਸੀਗਾ, ਹੁਣ ਤਾਂ ਸੀਜ਼ਨ ਵੀ ਖਤਮ ਹੋ ਗਿਆ।
ਹਾਂ ਹਾਂ, ਸੀਜ਼ਨ ਵੀ ਖਤਮ ਹੋ ਗਿਆ ਸਾਡੇ ਤਾਂ। ਮੈਨੂੰ ਤਾਂ ਐਂ ਲੱਗਦਾ ਵੀ ਚੌਲ ਵੀ ਬਾਹਰ ਤੋਂ ਮੁੱਲ ਲੈਣੇ ਪੈਣੇ ਆ। ਹੈਂ, ਹਾਂ, ਇਹ ਗੱਲ ਹੋ ਗਈ ਹਾਂ।
ਜ਼ਮੀਨ ਨਾ ਮਰ ਪਾ ਕੁਛ ਮਰ ਪਾ तो ये ਝੂਖੜੀਆਂ यही ਪਾਣੀ ਮਾਰਦੇ ਮਨ ਹਾੜ ਲਿਆ, ਅਨਾਜ ਪੱਕੇ ਉਹ ਖਰਾਬ ਹੋ ਲਏ ਆ ਬੇਟੇ। ਮਾਰਾ ਤਾਂ ਬਹੁਤ ਬੁਰਾ ਹਾਲ ਹੈ ਮੇਰੇ ਬੇਟੇ।
ਤੁਹਾਡੇ ਅਮ, ਜਿਹੜੇ ਜਾਨਵਰ ਨੇ ਉਹਨਾਂ ਦੀ ਖ- ਖਾਣ ਪੀਣ ਦੀ?
ਖਾਣ ਪੀਣ ਦੀ ਬੇਟੇ ਭੁੱਖੇ ਬੈਠੇ ਆ ਜਾਨਵਰ, ਕਿਆ ਕੋਈ ਦੇ ਜਾ ਮਾੜਾ ਮੋਟਾ ਪਾਦੇ ਆ, ਨਹੀਂ अब तो खड़े तो है अब तो।
ਕਿਸੇ ਵੱਲੋਂ ਕੋਈ ਮਦਦ ਕੀਤੀ ਜਾ ਰਹੀ ਹੋਵੇ?
ਕੋਈ ਨਹੀਂ ਮਦਦ ਬੇਟੇ ਕਰਦਾ ਤੇ ਘਰਾਂ ਦੇ ਉੱਪਰ ਬੈਠੇ, ਨੀਚਾ ਤੋਂ ਪਾਣੀ ਕੀ ਮਾਰ ਆਈ, ਪਾਣੀ ਪਾਣੀ ਜਾ ਰਿਹਾ ਨੀਚੇ ਨੂੰ ਮਾਰਿਓ ਆ ਬੇਟੇ।
ਬਾਹਰ ਤੇ ਆ ਰਹੀ ਹੈ ਮਦਦ।
ਅੱਛਾ।
ਹਾਂ।
ਖਾਸਾ ਨੁਕਸਾਨ।
ਘਰਾਂ ਨੂੰ ਪਾਣੀ ਆ ਰਿਹਾ।
ਬਹੁਤ ਨੁਕਸਾਨ ਹੋਆ ਬੇਟੇ, ਦਿੰਦਾ ਤਾਂ ਹੈ ਨਹੀਂ ਕੋਈ ਕੁਛ, ਕੁਛ ਨਹੀਂ ਦਿੰਦਾ ਹੈਗਾ ਕੋਈ।
ਹਰ ਸਾਲ ਜ਼ਿਮੀਂਦਾਰਾਂ ਕੇ ਘਰਾਂ ਮਾ ਗੇਰਨਾ ਪੜਾ ਸਮਾਨ ਚੱਕ ਚੱਕ, ਉੱਚੇ ਕੇ ਉੱਪਰ ਦੌੜਾਂ ਲੈ ਕੇ ਨਿਆਣੇ ਪਾਣੀ ਕੇ ਵਿੱਚ ਨੂੰ ਭੱਜਾਂ, ਬਹੁਤ ਬਿਮਾਰ ਹੋ ਜਾਂ ਬੱਚੇ ਗੰਦਾ ਪਾਣੀ ਦੇਖ ਦੇਖ ਕਾ ਡਰਾਂ, ਕੋਈ ਉਰੇ ਤੇ ਨਾ ਕੁਛ ਕੱਟ ਲੇ, ਉਰੇ ਤੇ ਨਾ ਕੁਛ ਕੱਟ ਲੇ, ਅੱਧੇ ਡਰ ਕੇ ਮਾਰੇ ਬਿਮਾਰ ਹੋ ਜਾਂ।
ਹਾਂ ਹਾਂ।
ਹਮ।
ਜਿਹੜਾ ਮਾੜਾ ਮੋਟਾ ਕੋਈ ਇੰਟ ਕੋਲਾ ਲਾਵਾਂ, ਉਸ ਟੇਮ ਆਪਣਾ ਕੱਚੇ ਸੇ ਹੋ ਜਾ, ਜਦੀ ਆਂਦੀ ਉਸ ਦਾ ਢਾਹ ਦੇ ਆ ਕੰਧ ਇੱਧਰ ਨੂੰ ਗਿਰ ਗਈ, ਉੱਧਰ ਨੂੰ ਗਿਰ ਗਈ, ਇੱਕਦਮ ਪਾਣੀ ਕੀ ਮਾਰ ਪੜਾ ਇਸ ਤੇ। ਘੱਗਰ ਕਾ ਪਾਣੀ ਵੈਸੇ ਇਸੀ ਦੇ ਨਿਊ ਗਿਰਾ ਜਾਗਾ।
ਠੀਕ ਇਤਨਾ ਪਾਣੀ ਤਾਂ ਹਮਾਰੇ ਮਕਾਨਾਂ।
ਕਦੋਂ ਉਤਰਿਆ ਪਾਣੀ ਇਹ?
ਪਾਣੀ ਉਤਰਿਆ ਕੱਲ।
ਅਜੀ ਤਾਂ ਬੇਟੇ ਮਾਰਾ ਤਾਂ ਪਿੱਛਾ ਵੀ ਲੱਗ ਰਿਹਾ, ਪਿੱਛਾ ਵੀ ਲੱਗ ਰਿਹਾ,
ਹਲ तो यो चलो रहा है यो दे। हाँ,
ਕੰਧਾਂ ਮਾ ਪਿੱਛਾ ਵੜ
ਇਸ ਤਰ੍ਹਾਂ ਹੀ ਲੱਗ
बुरा हाल हमारा तो। हाँ जी।
ਬਾਹਰ ਵਾਈ ਮਾਰੇ ਮਕਾਨ ਆ, ਬਹੁਤ ਬੁਰਾ ਹਾਲ ਆ।
हाँ, बाहर वाई मकान हमारा तो बहुत बुरा हाल है। हम तो उरा बैठे कोठी वाले का भांडे घेर का घर घरा में पानी बढ़ रहा और।
उनका बेटे माड़ा मोटा देहे मदद करा तो कर ले अपना माड़ा मोटा, और नहीं अपना बैठे तो हइयो आ बैठे।
हाँ हाँ। कोई सीमर कोई सीमर जागा माड़ा मोटा।
हम्म।
हाँ
जैसे गवर्नमेंट में मदद हुआ तो
ਸਿੱਧੇ ਇਹੀ ਮੰਗ ਮੰਗ ਰਹੇ ਆ ਵੀ
हाँ
करनी चाहिए उन्होंने पुत।
ਜਿਹੜਾ ਥੋੜਾ ਬਹੁਤਾ ਕੋਈ ਕਮਰਾ ਵੀ ਚੱਲ ਇਸ ਵਾਸਤਾ ਉੱਚਾ ਚੱਕਣੇ ਵਾਸਤਾ ਕੋਈ ਮਦਦ ਕਰ ਸਕਾ,
हाँ हाँ हाँ।
ਬੱਚਿਆਂ ਨੂੰ ਪਾਲਾਂ ਜਾਂ ਫਿਰ ਆਪਣਾ ਕਮਰਾ ਬਣਾਵਾਂ, ਆਪ ਦੇਖ ਵੀ ਸਕਾਂ, ਜੇ ਕਮਰੇ ਕੀ ਤਸਵੀਰ ਲੈਣੀ ਸਕਾਂ ਲੈ ਸਕਾਂ।
ਕਮਰੇ ਪਾਵਾਂ। ਹਾਂ।
ਹਾਂ।
ਤੁਹਾਡਾ ਨਾਮ ਸਰ?
ਮਨਦੀਪ ਸਿੰਘ।
ਇਸੇ ਪਿੰਡ ਦੇ ਰਹਿਣ ਵਾਲੇ?
ਹਾਂਜੀ ਹਾਂਜੀ।
ਤੁਹਾਨੂੰ
ਤੁਹਾਡਾ ਧੰਨਵਾਦ ਆ, ਪਹਿਲਾਂ ਤੁਸੀਂ ਪਿੰਡ 'ਚ ਆਏ। ਸਾਡੇ ਪਿੰਡ ਨੂੰ ਬੈਕਵਰਡ ਏਰੀਆ ਕਹਿੰਦੇ ਆ। ਅਸੀਂ ਬੈਕਵਰਡ ਆਪੇ ਬਣਨਾ। ਊਂ ਮਾਝੇ ਚਲੋ ਆਪਣੇ ਭਾਈ ਆ, ਉੱਥੇ ਵੀ ਉੱਥੇ ਦੁਨੀਆ ਜਾ ਰਹੀ ਹੈ, ਸੈਲੀਬ੍ਰਿਟੀ ਸਭ ਕੁਛ ਉੱਥੇ ਜਾ ਰਿਹਾ, ਪਰ ਉਰੇ ਅਸੀਂ ਸ- ਹਰ ਸਾਲ ਮਾਰ ਕਰਦੇ, ਸਾਡੇ ਕੋਲ ਕੋਈ ਨਹੀਂ ਪਹੁੰਚ ਕਰਦਾ। ਹੁਣ ਵੀ ਜੋ ਵੀ ਹੈ, ਅਸੀਂ ਪਿੰਡ ਵਾਲੇ ਆਪਸ 'ਚ ਮਦਦ ਕਰ ਰਹੇ ਹਾਂ। ਕੋਈ ਬਾਹਰੋਂ ਆ ਵੀ ਰਹੀ ਹੈ, ਅਸੀਂ ਲੈ ਨਹੀਂ ਸਕਦੇ ਇਹਨੂੰ ਮਦਦ ਨੂੰ। ਸਾਨੂੰ ਲੋੜ ਤਾਂ ਡੀਜ਼ਲ ਹਰ ਅੱਗੇ ਡੀ ਏ ਪੀ ਦੀ ਪੈਣੀ ਹੈ। ਰਾਸ਼ਨ ਸਾਡੇ ਕੋਲ ਹੈਗਾ ਖਾਣ ਜੋਗਾ, ਝੂਠ ਬੋਲਣ ਦਾ ਤਾਂ ਕੋਈ ਫਾਇਦਾ ਨਹੀਂ, ਅਸੀਂ ਨਾ ਲੈ ਸਕਦੇ ਹਾਂ। ਅਸੀਂ ਲੰਗਰ ਲਾਉਣ ਵਾਲੇ ਕਿੱਥੇ ਮੰਗ ਮੰਗ ਕੇ ਖਾਵਾਂਗੇ? ਸੈਲੀਬ੍ਰਿਟੀ ਉੱਥੇ ਪਹੁੰਚ ਰਹੇ ਆ, ਚਲੋ ਉੱਥੇ ਵੀ ਜਾਣਾ ਚਾਹੀਦਾ, ਪਰ ਉਰੇ ਵੀ ਆ ਕੇ ਦੇਖਣਾ ਚਾਹੀਦਾ। ਕੋਈ ਸੈਲੀਬ੍ਰਿਟੀ ਉਰੇ ਆ ਕੇ ਹਾਮੀ ਭਰੇ ਤਾਂ ਮੈਨੂੰ ਲੱਗਦਾ ਕੁਛ ਹੋ ਸਕਦਾ। ਉਰੇ ਪਹੁੰਚ ਨਹੀਂ ਕਰ ਰਿਹਾ ਕੋਈ ਵੀ ਬ ਉੱਥੇ ਚੱਲ, ਉੱਥੇ ਵੀ ਚੱਲ ਜਾਣਾ ਚਾਹੀਦਾ, ਆਪਾਂ ਨੂੰ ਨਹੀਂ ਕਹਿੰਦੇ ਵੀ ਜਾਓ, ਪਰ ਉਰੇ ਵੀ ਦੇਖਣਾ ਚਾਹੀਦਾ ਸਭ।
ਹਾਂਜੀ।
ਆਹ ਗੱਲਾਂ ਜੀ, ਬਾਕੀ ਪ੍ਰਸ਼ਾਸਨ ਤਾਂ ਕੁਛ ਕਰ ਨਹੀਂ ਰਿਹਾ ਉਰੇ। ਫਸਲਾਂ ਤੁਹਾਡੇ ਸਾਹਮਣੇ ਹੈ, ਸਾਰੀ ਖਰਾਬ ਹੋ ਗਈ। ਪ੍ਰਸ਼ਾਸਨ ਨੇ ਕੋਈ ਹੈਲਪ ਨਹੀਂ ਕੀਤੀ, ਨਾ ਉਹਨਾਂ ਨੇ ਕਰਨੀ ਹੈ।
ਦੋ ਹਜ਼ਾਰ ਤੇਈ ਚ ਜਦ ਫਲੱਡ ਆਇਆ ਸੀ ਉਦੋਂ?
ਕੁਝ ਵੀ ਨਹੀਂ ਕਰਿਆ। ਜਦ ਵੀ ਖਰਾਬਾ ਆਪੇ ਪੌਦਾ ਪੂਦਾ ਲਾ ਕੇ ਜਦ ਲਾਈ ਸੀ ਦੁਬਾਰੇ, ਚੱਲ ਝੋਨਾ ਹੋ ਗਿਆ ਸੀ, ਮਾਖ ਤਾਂ ਮਰ ਗਿਆ ਸੀ, ਇਹਨਾਂ ਨੇ ਤਾਂ ਕੁਛ ਨਹੀਂ ਕਰਿਆ।
ਅਸੀਂ ਤੁਹਾਡੀ ਆਵਾਜ਼ ਹੀ ਲੋਕ ਅ, ਸਰਕਾਰ ਤੱਕ ਪਹੁੰਚਾ ਰਹੇ ਹਾਂ।
ਫੇਰ ਕੋਈ ਮੁਆਵਜ਼ਾ ਨਹੀਂ ਮਿਲਣਾ ਇੱਥੇ। ਆਹ ਦਿਖ ਰਹੀ ਹੈ ਹੁਣ ਵੀ ਹਰੀ ਲੱਗ ਰਹੀ ਹੈ ਅੰਦਰੋਂ ਝੋਨਾ, ਅੰਦਰ ਵੜ ਕੇ ਦੇਖੋ ਨਾ ਇਹਦੇ ਇਹਦੇ ਕੁਛ ਨਹੀਂ ਹੈ।
ਪੂਰੀ ਫਸਲ
ਮੈਂ ਇਹਨਾਂ ਨੂੰ ਦੇਖ ਲੈਣਾ ਵੀ ਇਹ ਤਾਂ ਹਰੀ ਹੈ, ਉੱਪਰੋਂ ਦੇਖ ਲੈਣਾ। ਹੁਣ ਹੁਣ ਸੈਟਲਾਈਟਾਂ ਨੇ ਵੀ ਦੇਖ ਲੈਣਾ ਜਾਂ ਡੁੱਬ ਰਹੇ, ਜਦ ਸੈਟਲਾਈਟ ਵੀ ਕੰਮ, ਜਦ ਅਸੀਂ ਅੱਗ ਲਾਣੀ ਹੈ ਇਸ ਝੋਨੇ ਤੇ ਫੇਰ ਸੈਟਲਾਈਟ ਆ ਜਾਣੇ ਆ। ਹੁਣ ਕੋਈ ਸੈਟ ਹੁਣ ਘਰ ਨਹੀਂ ਦਿਖ ਰਿਹਾ ਨਾ ਸੈਟਲਾਈਟਾਂ ਨੂੰ ਡੁੱਬਿਆ ਹੋਇਆ। ਹੁਣ ਉਹਨਾਂ ਦੇ ਸੈਟਲਾਈਟ ਬੰਦ ਹੋ ਗਏ। ਜਦੋਂ ਅਸੀਂ ਇਹਨਾਂ ਨੂੰ ਅੱਗ ਲਾਣੀ ਫੇਰ ਸੈਟਲਾਈਟ ਆ ਜਾਣਾ, ਫੇਰ ਸਾਡੇ ਪਰਚੇ ਹੋਣੇ ਆ। ਜ਼ਿਮੀਂਦਾਰ ਜਾਹੇ ਕਿੱਥੇ ਜਾਏ, ਦੱਸੋ ਤਾਂ ਸਹੀ, ਕੋਈ ਹੱਲ ਤਾਂ ਹੋਵੇ ਇਹਦਾ। ਅਸੀਂ ਕਿਉਂ ਅੱਗ ਲਾਈਏ? ਕ- ਕੋਈ ਦੇ ਕਿ ਕਾਹਤੋਂ ਲਾਈ, ਦੱਸੋ। ਅਸੀਂ ਕਿੱਥੋਂ ਪੈਸਾ ਖਰਚ ਲਾਂਗੇ ਇਹਨੂੰ ਵਿੱਚ ਵਾਹਣ ਵਾਸਤੇ? ਸਾਡੇ ਕੋਲ ਤਾਂ ਆਪਣੇ ਬੀਜਣ ਵਾਸਤੇ ਦਾਣੇ ਨਹੀਂ ਹੈਗੇ, ਖਾਣ ਵਾਸਤੇ ਚੌਲ ਮੁੱਲ ਲੈਣੇ ਪੈਣੇ ਹੈ ਜਦ ਅਸੀਂ ਅੱਗੇ ਜਾ ਕੇ ਆਪਣਾ ਸਾਲ ਕੱਢਣਾ ਹੈ।
ਪਾਣੀ ਦੀ ਮਾਰ ਕਾਰਨ ਇੱਥੇ ਪੇੜ ਵੀ ਗਿਰ ਗਏ ਤੇ ਬਾਲਣ ਵੀ ਸਾਰਾ ਖਰਾਬ ਹੋ ਗਿਆ। ਸਾਰਾ ਖਰਾਬ ਹੋ ਗਿਆ ਪਾਣੀ ਕਰਕੇ।
हाँ, खराब हो गया जी जमी।
ਅੱਛਾ ਜੀ।
ਤੂੜੀ ਨਹੀਂ ਹੈ ਇਸਕੇ ਪਾਣੀ ਨੂੰ ਜਮੀ ਨਹੀਂ ਹੈ ਕੁਛ।
ਅੱਛਾ ਜੀ।
ਹਾਂ।
ਫਿਰ ਜਦ ਪਾਣੀ ਆਇਆ ਸੀਗਾ ਉਦੋਂ ਇੱਥੇ ਹੀ ਸੀਗੇ ਇਹ?
ਇੱਥੇ ਤੇ ਹਾਂ ਡੰਗਰ ਪਰਾਂ ਕੱਢ ਲਏ ਤੇ ਮੰਨੇ ਇਤਨੇ ਪਾਣੀ ਮਾਨੂੰ ਕੱਢੇ ਉਹਨਾਂ ਤੇ।
ਅੱਛਾ। ਅੱਛਾ ਜੀ।
ਹਾਂ, ਉਹ ਪਰਾਂ ਡੈਂਕ ਖੜੀ ਉਸ ਗੱਲ ਨੂੰ ਤੇ ਲਾਸ ਪਾ ਕੇ।
ਅੱਛਾ। ਫਿਰ ਤੁਹਾਡੇ ਘਰ ਕਾਫੀ ਨੁਕਸਾਨ ਕਰ ਗਿਆ ਪਾਣੀ?
ਨਾ ਨਾ, ਘਰ ਮਾਰੇ ਬਚ ਗਏ। ਉਂਝ ਮੈਂ ਕਹਦਾ ਵੀ ਮਾਰਨ ਖਾ ਮੈਂ ਬੰਨੇ ਉਹ ਬੰਦਾ ਡਾਲ ਲਿਆ ਥਾ।
ਅੱਛਾ ਅੱਛਾ।
हाँ, झूठ बोल का तो सरदा नहीं कुछ है।
ਅੱਛਾ ਜੀ।
मैं मैं कहदा मेरा नुकसान होया ना, नुकसान मेरे।
ਹਾਂਜੀ। ਵੀ ਬਸ ਤੁਹਾਡੇ ਪਸ਼ੂਆਂ ਦੀ ਜਗ੍ਹਾ ਤੱਕ ਹੀ ਪਾਣੀ ਆਇਆ ਸੀ।
हाँ हाँ, ਪਸ਼ੂਆਂ ਦੀ, ਹਾਂ ਹਾਂ ਜੀ, ਹਾਂ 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 ਹਾਂ।
ਅੱਛਾ ਜੀ।
ਜੇ ਤਾਂ ਆਪਣੇ ਕੁਛ ਦਿਖਾ ਥਾ ਨੁਕਸਾਨ, ਪਸ਼ੂ ਭੁੱਖੇ ਮਰੇ ਤੇਰੇ ਸਾਹਮਣੇ, ਕੱਖ ਨਹੀਂ ਕੰਡਾ ਨਹੀਂ, ਗਰੀਬ ਆਦਮੀ, ਮਿਹਨਤੀ ਬੰਦੇ, ਠੀਕ ਆ। ਮਾਨੂੰ ਮਿਲਿਆ ਉਹ ਜੀ, ਕਿਆ ਕਹਾਂ ਨੂੰ ਆ ਜਿਹਨੂੰ ਚਾਰਾ ਸਾ ਕਹਾਂ ਉਹ ਚਾਰਾ ਤੋਂ ਕੱਲਾ ਖਾ ਖਾ ਨਹੀਂ ਸਕਦੇ ਨਾ।
ਅੱਛਾ। ਅੱਛਾ ਅੱਛਾ।
ਹਾਂ, ਤੂੜੀ ਨਹੀਂ ਮਾਨੂੰ ਮਿਲੀ ਹੈ। ਕੱਲ ਹੀ ਇਤਨਾ ਇਹ ਉਰੀ ਸੀ, ਉਹ ਟੋਕਰ ਦੇ ਗਏ ਤੇ ਮਾਨੂੰ ਇਤਨਾ ਚੜੀ ਕਾ।
ਅੱਛਾ ਅੱਛਾ।
ਜਿਹੜੀ ਚੀਜ਼ ਮਿਲੀ, ਝੂਠ ਨਹੀਂ ਬੋਲਦੇ।
ਅੱਛਾ।
ਹਾਂ।
ਹੋਰ ਖਾਣ ਪੀਣ ਦੀ ਕੋਈ ਮਦਦ?
ਮਦਦ ਕਿਆ, ਯਹੀਂ ਨਿਆਣਿਆਂ ਨੂੰ ਬਿਸਕੁਟ ਮਿਲ ਜਾਂ ਜੀ, ਯਹੀਂ ਜੋ ਕੁਛ ਵੀ ਪਾਣੀ ਮਿਲ ਰਿਹਾ।
ਅੱਛਾ।
ਠੀਕ ਆ, ਜਿਹੜਾ ਮਾਰਾ ਹੈ ਤਾਂ ਮਾੜਾ ਮੋਟਾ ਪਕਾ ਕੇ ਖਾ ਲਿਆ ਜੀ ਗੈਸਾਂ ਗੁੱਸਾਂ ਪਰ, ਹੋਰ ਕਿਆ ਥਾ।
ਬਹੁਤ ਬੁਰਾ ਹਾਲ ਹੋਇਆ ਜੀ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ। ਨੱਕੇ ਲਾਗਾ ਪਾਣੀ ਉਹ ਉੱਥੇ ਤੱਕ ਸਾਡੇ ਘਰਾਂ ਤੱਕ ਪਹੁੰਚ ਗਿਆ ਸੀ। ਉਹ ਦੇਖੋ ਇਹ ਤੇੜਾਂ ਗਈ ਆ।
हमारी जो हथ का जी, हमारी मिन्नत बुद्धि है, मैंने आज मिलना चाहिए बस।
ਅਸੀਂ ਰਾਤ ਨੂੰ ਜਾਂਦੇ ਆ ਜੀ।
ਮੈਂ ਨਿਉ ਕਹਾਂਗੇ ਮਾਰੀ ਹੱਥਾਂ ਕੰਨੀ ਦੇਖਾਂ ਸਰਪੰਚ, ਨਿਉ ਕਹਾਂਗੇ ਮਾਰੀ ਹੱਥਾਂ ਕੰਨੀ ਦੇਖਾਂ, ਕੋਈ ਨਹੀਂ ਦਿੰਦਾ ਹੈ। ਪਿਛਲੀ ਮਨ ਦੀ ਆਈ ਵਕੀ ਮਨ ਕੋਈ ਨਹੀਂ ਦਿੰਦਾ। ਮੇਰੇ ਸੈੱਡ ਪਵਾ ਕਾ ਇਸਤਰੀ ਛੋੜ ਦੀਏ, ਪੈਸਾ ਵੀ ਲਵਾ ਦੇ, ਗਰੀਬ ਬੰਦਾ ਕਹਾਂ ਤੇ ਲਾਵਾ ਪੁੱਤ।
ਹਾਂਜੀ।
ਬਸ ਆਵਾਂਗੇ ਆਵਾਂਗੇ ਬਸ।
ਅਸੀਂ ਖਾਣ ਨੂੰ ਕੁਝ ਹੈ ਵੀ ਨਹੀਂ, ਸਾਡੇ ਦਿਹਾੜੀ ਵਾਲੇ ਹੀ ਘਰ ਬੈਠੇ ਆ, ਖਾਵਾਂਗੇ ਕੀ ਅਸੀਂ?
ਹੂੰ
ਸਾਡੇ ਘਰ ਵੀ ਚੋਂਦੇ ਆ, ਕੀ ਕਰੀਏ? ਸਰਕਾਰ ਨੂੰ ਸਾਨੂੰ ਦੇਣਾ ਚਾਹੀਦਾ, ਕੁਛ ਨਾ ਕੁਛ ਤਾਂ ਦੇਣਾ ਚਾਹੀਦਾ ਏ। ਕੀ ਕਰੀਏ ਅਸੀਂ ਫਿਰ?
ਹੂੰ
ਕਿਹਦੀ ਮਦਦ ਮੰਗੀਏ? ਸਰਕਾਰ ਦੀ ਮਦਦ ਮੰਗਾਂਗੇ ਅਸੀਂ, ਹੋਰ ਕਿਹਦੀ ਮੰਗੀਏ?
ਤੁਹਾਡੇ ਤੱਕ ਖਾਣ ਪੀਣ ਦਾ ਸਮਾਨ, ਰਾਸ਼ਨ ਵਗੈਰਾ ਕੁਝ ਪਹੁੰਚਾਇਆ ਜਾ ਰਿਹਾ?
ਹਾਂ, ਮੈਂ ਨੂੰ ਮਿਲਿਆ ਪੁੱਤ ਉੱਧਰ ਦੇ।
ਆਵਾ ਜ਼ਰੂਰ ਹੈ ਜੀ, ਪਰ ਇੱਧਰ ਤੋਂ ਮੋੜ ਦਿੰਦੇ ਆ ਜਿਹੜੇ ਅੱਗੇ ਬੈਠੇ ਆ ਜੀ।
ਵੀ ਤੁਹਾਡੇ ਤੱਕ ਨਹੀਂ ਪਹੁੰਚ ਪਾ ਰਿਹਾ?
ਸਾਡੇ ਤੱਕ ਨਹੀਂ ਪਹੁੰਚਦਾ ਜੀ।
ਹਾਂ, ਫਿਰ ਲਿਆਵਾਂ ਹਮ ਜ਼ਰੂਰ ਪੁੱਤ, ਉੱਧਰ ਦੇ ਜਾ ਕੇ ਲਿਆਵਾਂ, ਪੂਰਾ ਨਹੀਂ ਆਂਦੇ, ਇਸ ਪਾਸੇ ਮੈਂ ਨਹੀਂ ਆਂਦੇ।
ਆ ਉੱਥੇ ਜਾ ਜਾ ਕੇ ਜਾਂਦੇ ਆ, ਪਰ ਇਵੇਂ ਨਹੀਂ ਹੈਗਾ ਵੀ ਘਰ ਘਰ ਵੰਡੇ, ਜਿਵੇਂ ਵੀ ਘਰ ਘਰ ਵੰਡਣੇ ਚਾਹੀਦੇ ਨੇ, ਉੱਥੇ ਵੰਡਦੇ ਆ।
ਅੱਛਾ ਅੱਛਾ ਅੱਛਾ।
ਹਾਂਜੀ।
ਉੱਥੇ ਹਮ ਆਪੇ ਜਾਂਦੇ ਆ ਫਿਰ ਪੁੱਤ।
ਅੱਛਾ।
ਹਾਂ, ਫਿਰ ਜੇ ਜੇ ਹਮ ਭੱਜਾਂ
ਕਾਫੀ ਦੂਰ ਪੈ ਜਾਂਦਾ ਹੈ ਸਾਨੂੰ ਤਾਂ।
ਫਿਰ ਸਾਨੂੰ ਲੋਕ ਮਜ਼ਾਕ ਕਰਦੇ ਆ ਵੀ ਕਿਵੇਂ ਭੱਜਦੇ ਆ।
ਫਿਰ ਨੂੰ ਕਹਿੰਦੇ ਆ ਮਜ਼ਾਕ ਕਰਾਂ ਵੀ ਕਿਤਨਾ ਭੱਜ ਰਹੀਆਂ।
ਇਹ ਬੜੇ ਜੱਟ ਜਿਨ੍ਹਾਂ ਦੀਆਂ ਕੋਠੀਆਂ ਪੈ ਰਹੀਆਂ, ਸਾਰੇ ਮਜ਼ਾਕ ਕਰਦੇ ਆ ਸਾਨੂੰ ਵੀ ਕਿਵੇਂ ਭੱਜ ਰਹੇ ਆ ਪਿੱਛੇ
ਖਾਣ ਨੂੰ ਤਾਂ ਭੱਜਣਾ ਹੀ ਪੈਂਦਾ ਏ।
ਇੱਧਰ ਨੂੰ ਆ ਜਾਓ ਤੁਸੀਂ ਵੀ।
ਪਿੱਛੇ। ਕੋਈ ਬਹੁਤ ਮਜ਼ਾਕ ਕਰਦੇ ਆ ਜੀ ਸਾਡਾ।
ਆਪਣੇ ਖਾਣ ਨੂੰ ਤਾਂ ਭੱਜਣਾ ਪੈਂਦਾ ਏ।
ਇਹ ਬੜੇ ਜੱਟ ਜ਼ਿਮੀਦਾਰ।
ਪਾਣੀ ਨਾਲ ਛੋਟੇ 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 ਬੱਚੇ ਵੀ ਆ ਤੁਹਾਡੇ।
ਮੈਮ, ਉਹ ਪਹਿਲਾਂ ਤਾਂ ਜਿਹੜਾ ਪਹਿਲਾਂ ਅਸੀਂ ਪਾਣੀ ਭਰਿਆ ਹੋਇਆ ਸੀ ਉਹੀ ਪੀ ਰਹੇ ਹਾਂ ਜੀ ਹੁਣ ਤੱਕ ਤਾਂ।
ਆਪਣੇ ਸੱਕ ਲਿਆ ਜੀ, ਉਹੀ ਪੀ ਰਿਹਾ ਕੁਛ ਮਾਰੇ ਬੋਤਲਾਂ ਦੇ ਕੇ ਜਾ ਰਹੇ ਆ ਜੀ, ਲਿਆਵਾਂ ਹਮੇ ਜਾ ਕੇ ਇੱਧਰ, ਹਮ ਝੂਠ ਨਹੀਂ ਬੋਲਦੇ ਹੈਗੇ।
ਸਾਨੂੰ ਪਾਣੀ ਦਿਖਾਉਂਦੇ ਆ ਜੀ ਅਸੀਂ। ਪਾਣੀ ਭਰਿਆ ਹੋਇਆ ਜੀ, ਉਹ ਵੀ ਇੰਨਾ ਗੰਦਾ ਪਾਣੀ ਹੈ ਜੀ, ਵੀ ਜਿਹੜੇ ਪਾਣੀ ਦੇ ਕੇ ਜਾ ਰਹੇ
ਹਾਂਜੀ। ਜੋ ਵੀ ਲੈ ਰਹੇ ਆ, ਜਿਹੜਾ ਪਾਣੀ ਆਵਾ ਲੀਕ ਆ ਮਾਰਾ
ਉਸੇ ਵਿੱਚ ਕੱਪੜੇ ਧੋਂਦੇ ਆ ਅਸੀਂ।
ਉਹੀ ਪੀ ਰਹੇ ਹਾਂ ਅਸੀਂ, ਉਹ ਵੀ ਉਸੇ ਵਿੱਚ ਕੱਪੜੇ ਧੋ
ਨਹੀਂ ਹੋਇਆ ਜੀ।
ਆ ਤੋ ਅਰੇ ਆ ਪੀ ਰਹੇ ਹਾਂ, ਮਤਲਬ ਉਰਾ ਪਾਣੀ ਤੋਂ ਉਤਰਾ ਆਂਦਾ ਨਹੀਂ ਹੈ, ਜਿਹੜੀ ਬੋਤਲਾਂ ਦੇ ਕੇ ਜਾ ਰਹੇ ਹਾਂ ਉਹ ਪੀ ਰਹੇ ਹਾਂ।
ਮਤਲਬ ਕਿ ਜਿਵੇਂ ਵੰਡ ਕੇ ਜਾਂਦੇ ਆ ਉਹ ਪੀ ਰਹੇ ਆ ਜੀ, ਬਾਕੀ ਸਾਰਾ ਪਾਣੀ ਗੰਦਾ ਆ ਰਿਹਾ ਹੈ।
ਹਾਂ
ਗੰਦਾ ਆ ਰਿਹਾ ਜੀ ਪਾਣੀ।
ਅੱਛਾ।
ਹਾਂ,
ਹਾਂਜੀ। ਦੇਖੀ ਜਾਏਗੀ ਜੀ।
ਕੀ ਬਣਦਾ ਹੈ? ਸਰਕਾਰ ਜੇ ਕੁਛ ਕਰੇਗੀ ਸਾਡੇ ਗਰੀਬਾਂ ਵਾਸਤੇ ਤਾਂ ਹੀ ਫਾਇਦਾ ਇਹਨਾਂ, ਨਹੀਂ ਤਾਂ ਸਰਕਾਰ ਦਾ ਕੋਈ ਫਾਇਦਾ ਨਹੀਂ ਸਾਡੇ ਵਾਸਤੇ। ਅਸੀਂ ਵੋਟ ਇਸ ਵਾਸਤੇ ਪਾਉਂਦੇ ਹਾਂ, ਨਹੀਂ ਤਾਂ ਕੋਈ ਫਾਇਦਾ ਹੀ ਨਹੀਂ ਹੈ।
ਸਾਡੀ ਸਰਕਾਰ ਤੇ ਕਿ ਸਾਡੀ ਪਹੁੰਚ ਮਤਲਬ ਆਵਾਜ਼ ਪਹੁੰਚਾਈ ਜਾਵੇ ਕਿ ਸਾਡੇ ਇੱਥੇ ਪਾਣੀ ਆਇਆ, ਹੜ੍ਹ ਦੀ ਮਾਰ ਪੈਂਦੀ ਹੈ ਸਾਨੂੰ ਘੱਗਰ ਕਰਕੇ। ਇਸ ਕਰਕੇ ਸਾਡੇ ਗੁਹਾਰੇ, ਸਾਡੇ ਘਰ ਉੱਪਰੋਂ ਰੱਬ ਦੀ ਬਹੁਤ ਮਾਰ ਹੈ ਕਿ ਸਾਡੇ ਕੋਲ ਤੇ ਕੁਛ ਨਹੀਂ ਹੈ ਇਸ ਟਾਈਮ, ਜਵਾਕ ਆ ਸਾਰੇ, ਡੰਗਰਾਂ ਦਾ ਬਹੁਤ ਬੁਰਾ ਹਾਲ ਹੈ।
ਤੂੜੀ ਵੀ ਨਹੀਂ ਹੈ ਮੈਂ ਜਿਹੜਾ ਚਾਰਾ ਲੈ ਰਹੀ ਹਾਂ ਹਮ ਧੱਕੇ ਕੇ ਲੈ ਰਹੇ ਹਾਂ।
ਅਸੀਂ ਚਾਹੁੰਦੇ ਹਾਂ ਸਰਕਾਰ, ਦੇਖ ਐਮ ਐਲ ਏ ਗੁਰਲਾਲ ਘਨੌਰ ਬਣਿਆ, ਦੇਖ ਉਹ ਤੇ ਸਾਡੇ 'ਤੇ ਨਹੀਂ ਆਉਂਦਾ, ਵੋਟਾਂ ਮੰਗਣ ਆ ਜਾਂਦੇ ਆ, ਕਹਿੰਦੇ ਅਸੀਂ ਵੋਟਾਂ ਪਾਵਾਂਗੇ, ਵਾਅਦੇ ਝੂਠੇ ਵਾਅਦੇ ਕਰਦੇ ਆ, ਜਦ ਝੂਠੇ ਵਾਅਦੇ ਕਰਕੇ ਚਲੇ ਜਾਂਦੇ ਆ। ਅਸੀਂ ਚਾਹੁੰਦੇ ਹਾਂ ਕਿ ਸਾਡੇ 'ਤੇ ਹੀ ਆਵੇ, ਸਾਡੀ ਮ- ਸਾਡੀ ਸੁਣੇ ਕੀ ਗੱਲਬਾਤ ਕੀ ਆ, ਕੀ ਪ੍ਰੋਬਲਮ ਆ ਸਾਨੂੰ। ਅਸੀਂ ਚਾਹੁੰਦੇ ਹਾਂ, ਮੈਂ ਕਿਹੜਾ ਕੱਲ ਕਿ ਅਸੀਂ ਚਾਹੁੰਦੇ ਹਾਂ ਕਿ ਸਾਡੀ ਜੋ ਆਵਾਜ਼ ਆ, ਤੁਸੀਂ ਤੁਸੀਂ ਆਵਾਜ਼ ਸਾਡੀ ਸਰਕਾਰਾਂ ਤਾਈਂ ਪਹੁੰਚਾਵੇ। ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ।
ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਕੇ ਅਸੀਂ ਜਾਣਿਆ ਕਿ ਇਹ ਪਿੰਡ ਪਾਣੀ ਦੀ ਕਾਫੀ ਮਾਰ ਹੇਠ ਆ ਗਿਆ। ਪਾਣੀ ਨੇ ਇਸ ਪਿੰਡ ਦਾ ਖਾਸਾ ਨੁਕਸਾਨ ਕਰਿਆ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਹਲੇ ਵੀ ਪਾਣੀ ਵਗਦਾ ਜਾ ਰਿਹਾ ਹੈ, ਰੁਕ ਨਹੀਂ ਰਿਹਾ। ਚਾਰੋਂ ਚੁਫੇਰੇ ਇਸ ਪਿੰਡ ਦੇ ਪਾਣੀ ਹੈ, ਬਾਹਰ ਜਾਣ ਦਾ ਰਸਤਾ, ਆਉਣ ਦਾ ਰਸਤਾ ਸਾਰੇ ਬੰਦ ਨੇ। ਅਸੀਂ ਲੋਕਾਂ ਨਾਲ ਗੱਲਬਾਤ ਕੀਤੀ ਤੇ ਅਸੀਂ ਜਾਣਿਆ ਕਿ ਕਿਵੇਂ ਉਹਨਾਂ ਦੇ ਘਰਾਂ ਦੀ ਛੱਤਾਂ ਡਿੱਗਣ ਵਾਲੀਆਂ ਨੇ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖਿਆ ਹੀ ਹੋਏਗਾ ਕਿ ਉਹਨਾਂ ਦੇ ਘਰਾਂ ਦੇ ਵਿੱਚ ਤਰੇੜ ਆ ਗਈ ਸੀ। ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਘਰ ਦੇ ਅੰਦਰ ਤੱਕ ਪਾਣੀ ਦਾਖਲ ਹੋ ਗਿਆ ਸੀ।
ਤੇ ਵਿੱਚ ਪਾਣੀ ਦੇ ਕਾਫੀ ਜ਼ਹਿਰੀਲੇ ਜਾਨਵਰ, ਸੱਪ, ਬਿੱਛੂ ਵਗੈਰਾ ਵਗੈਰਾ ਜੋ ਸੀਗੇ ਤੈਰ ਰਹੇ ਸੀ। ਲੋਕਾਂ ਨੇ ਦੱਸਿਆ ਕਿ ਉਹਨਾਂ ਦੇ ਜਾਨਵਰਾਂ ਲਈ ਖਾਣ ਪੀਣ ਦਾ ਕੋਈ ਪ੍ਰਬੰਧ ਨਹੀਂ ਹੈ। ਅਸੀਂ ਅਕਸਰ ਕਈ ਪਿੰਡਾਂ ਵਿੱਚ ਜਾਂਦੇ ਰਹਿੰਦੇ ਹਾਂ। ਹੁਣ ਹੜ੍ਹਾਂ ਕਰਕੇ ਅਸੀਂ ਰੋਜ਼ ਨਿੱਤ ਨਵੇਂ-ਨਵੇਂ ਪਿੰਡ ਵਿੱਚ ਜਾਂਦੇ ਹਾਂ, ਜਿੱਥੇ ਸਾਨੂੰ ਇੱਕੋ ਹੀ ਸਮੱਸਿਆ ਸੁਣਨ ਨੂੰ ਮਿਲਦੀ ਹੈ ਕਿ ਘੱਗਰ ਨਦੀ ਦੇ ਵਲ ਕੱਢੇ ਜਾਣ, ਸੁਖਨਾ ਝੀਲ ਵਿੱਚ ਸਮੱਸਿਆ ਹੈ ਜਾਂ ਸਰਕਾਰ ਵੱਲੋਂ ਸਾਡੀ ਮਦਦ ਨਹੀਂ ਕੀਤੀ ਜਾ ਰਹੀ। ਤੇ ਲੋਕ BULLAND TV ਨੂੰ ਕਹਿੰਦੇ ਨੇ ਕਿ ਸਾਡੀ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚਾਈ ਜਾਵੇ। ਹੁਣ ਤੁਸੀਂ ਦੱਸੋ, ਅਸੀਂ ਤੁਹਾਡੀ ਆਵਾਜ਼ ਪ੍ਰਸ਼ਾਸਨ ਤੱਕ ਕਿਵੇਂ ਪਹੁੰਚਾ ਸਕਦੇ ਹਾਂ? ਅਸੀਂ ਸਿਰਫ ਇੱਕ ਵੀਡੀਓ ਪਾ ਕੇ ਤੇ ਚੁੱਪ ਕਰਕੇ ਤਾਂ ਬੈਠ ਨਹੀਂ ਸਕਦੇ। ਤੇ ਅਸੀਂ ਤੁਹਾਨੂੰ ਸਭ ਨੂੰ ਬੇਨਤੀ ਕਰਦੇ ਹਾਂ ਕਿ ਤੁਹਾਡੀ ਜੋ ਵੀ ਜਾਇਜ਼ ਮੰਗ ਹੁੰਦੀ ਹੈ, ਉਸ ਨਾਲ ਸੰਬੰਧਿਤ ਅਧਿਕਾਰੀ ਦਾ ਨੰਬਰ ਸਾਨੂੰ ਨੀਚੇ ਦਿੱਤੇ ਗਏ ਨੰਬਰ 'ਤੇ ਭੇਜਿਆ ਜਾਵੇ, ਤਾਂ ਕਿ ਅਸੀਂ ਉਸ ਅਧਿਕਾਰੀ ਨਾਲ ਗੱਲ ਕਰਕੇ ਤੁਹਾਡੀ ਸਮੱਸਿਆ ਦਾ ਹੱਲ ਲੱਭ ਸਕੀਏ। BULLAND TV ਲੋਕਾਂ ਤੇ ਸਰਕਾਰ ਦੇ ਵਿੱਚ ਸਿਰਫ ਇੱਕ ਵਿਚੋਲਾ ਹੈ ਤੇ BULLAND TV ਤੁਹਾਨੂੰ ਵਿਸ਼ਵਾਸ ਦਿਲਾਉਂਦਾ ਹੈ ਕਿ ਤੁਹਾਡੀ ਸਮੱਸਿਆ ਦਾ ਹੱਲ ਜ਼ਰੂਰ ਲੱਭਿਆ ਜਾਏਗਾ, ਤੁਹਾਡੀ ਆਵਾਜ਼ ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚਾਈ ਜਾਏਗੀ। BULLAND TV ਰੱਬ ਅੱਗੇ ਅਰਦਾਸ ਕਰਦਾ ਹੈ ਕਿ ਇਹ ਪੰਜਾਬ 'ਤੇ ਆਏ ਇਸ ਬਿਪਤਾ ਦਾ ਸਮਾਂ ਜਲਦ ਤੋਂ ਜਲਦ ਟਲੇ। ਇਸੇ ਦੇ ਨਾਲ ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਪਰ ਯਾਦ ਰੱਖਣਾ, ਜਿੱਥੇ ਕੋਈ ਨਹੀਂ ਉੱਥੇ ਬੁਲੰਦ ਹੈ।